ਮਿੱਤਰੋ, ਆਹ ਟਰੈਕਟਰ ਨਾ 2007 ਮਾਡਲ ਹੈ। ਕੱਲੀ ਕੱਲੀ ਸੀਲ ਟਰੈਕਟਰ ਦੀ ਜਿਵੇਂ ਏਜੰਸੀ ਚੋਂ ਲੱਗ ਕੇ ਆਈ ਤੀ, ਹਾਲੇ ਤੱਕ ਉਵੇਂ ਹੀ ਲੱਗੀ ਹੋਈ ਹੈ। ਤੁਸੀਂ ਯਕੀਨ ਨਹੀਂ ਮੰਨਣਾ, ਤੁਹਾਨੂੰ ਦਿਖਾਉਣੇ ਆ ਬਾਈ। ਆਹ ਸਲੈਂਸਰ ਪਹਿਲਾਂ ਤਾਂ ਦੇਖੋ ਧਰਮੇ, ਸਲੈਂਸਰ ਨਾਲ ਦਾ ਮਹਿੰਦਰਾ ਲਿਖਿਆ ਪਿਆ ਬਾਈ। ਲਾ ਦੇ ਦੋਨੇ ਚੀਜ਼ਾਂ। ਲੈ ਹੁਣ ਸੋਹ ਖੋਲਦੇ ਆਪਾਂ, ਯਕੀਨ ਦਿਵਾਉਣਾ, ਆਪਾਂ ਦਿਖਾਉਣਾ ਸੱਜਣਾ ਨੂੰ ਵੀ ਵਾਕਈ ਇਹ ਟਰੈਕਟਰ ਸੀਲਡ ਹੈ। ਬੰਪਰ ਵੀ ਨਾਲ ਦਾ ਬਈ, ਆ ਦੇਖ ਲੈ, ਮਹਿੰਦਰਾ ਲਿਖਿਆ ਪਿਆ ਨਾ। ਆ ਜਾ ਧਰਮੇ, ਇਧਰਲੇ ਪਾਸੇ ਆ। ਪਹਿਲਾਂ ਤਾਂ ਆਹ ਰੇਸ ਵਾਲੀ ਸੀਲ ਚੈੱਕ ਕਰਵਾ ਦੇ, ਉਹ ਤੋਂ ਬਾਅਦ ਆਹ ਕਰਵਾ ਦੇ। ਲੈ ਆਹ ਦੇਖੀ, ਇੱਧਰ ਆ। ਉਹ ਤੋਂ ਬਾਅਦ ਆਹ ਚੈੱਕ ਕਰਵਾ ਦੇ, ਆਹ ਰੇਡੀਏਟਰ ਵਾਲਾ ਸਟਿੱਕਰ ਚੈੱਕ ਕਰਵਾ ਦੇ, ਵੇਟਾਂ ਵਾਲੇ ਆਹ ਕਰਵਾ ਦੇ, ਮੈਟ ਚੈੱਕ ਕਰਵਾ ਦੇ। ਉਹ ਤੋਂ ਬਾਅਦ ਆਹ ਦੇਖ ਲੈ, ਸੈਲਫ ਵੀ ਨਾਲ ਦੀ ਹੈ। ਹੁਣ ਪਰਲੇ ਪਾਸੇ ਆ ਜਾ। ਸੱਜਣੋ, ਬਹੁਤ ਘੱਟ ਟਰੈਕਟਰ ਲੱਭਦੇ ਹੁੰਦੇ ਨੇ ਇਦਾਂ ਦੇ। ਤੇ ਉਹ ਤੋਂ ਬਾਅਦ ਆਹ ਵੀ ਚੈੱਕ ਕਰਵਾ ਦੇ ਬਈ। ਲੈ ਦੇਖ, ਕਿਉਂ ਪਿਆ ਨਾ ਸਾਰਾ ਟਰੈਕਟਰ ਸੀਲਡ। ਤੇ ਲੈ ਮਿੱਤਰੋ, 7 ਮਾਡਲ ਹੈ, ਪੰਜਾਬ ਦਾ ਨੰਬਰ ਹੈ, ਸ਼ਹਿਰ ਬਰਨਾਲੇ ਖੜਾ। ਤੇ ਬਾਈ ਮੈਨੂੰ ਆ ਦੱਸ, ਇਹਦਾ ਨੰਬਰ ਪੰਜਾਬ ਦਾ ਹੀ ਹੈ ਨਾ?
ਫਸਟ ਓਨਰ ਬਾਈ।
ਫਸਟ ਓਨਰ ਹੈ। ਧਰਮੇ, ਰਿਮ ਵੀ ਸਾਰੇ ਨਾਲ ਦੇ ਨੇ, ਦੇਖੋ ਆਹ ਰਿਮ ਚੈੱਕ ਕਰਵਾ ਦੇ। ਇੰਡਾਂ ਦੇ ਵਿੱਚ ਭੋਰਾ ਵੀ ਪਲੇ ਨਹੀਂ ਹਲੇ ਤੱਕ, ਭੋਰਾ ਵੀ ਪਲੇ। ਪੈਰਦਾਨ ਚੈੱਕ ਕਰਵਾ ਦੇ, ਸਟੀਅਰਿੰਗ ਚੈੱਕ ਕਰਵਾ ਦੇ। ਤੇ ਇਧਰਲੇ ਪਾਸੇ ਆ ਜਾ, ਆਹ ਮਗਰਾੜ ਮਗਰੂੜ ਸਾਰੇ ਚੈੱਕ ਕਰਵਾ ਦੇ, ਟਾਇਰ ਦਿਖਾ ਦੇ। ਦੁਬਾਰ ਦੇ ਟਾਇਰ ਲੱਗੇ ਨੇ ਨਾ ਬਾਈ?
ਇਹਦਾ ਬਹੁਤ ਸਾਲ ਹੋ ਗਏ ਟਰੈਕਟਰ ਖੜੇ ਨੂੰ ਦੀ, ਆਪਾਂ ਨਹੀਂ ਹੱਕਿਆ ਬੰਦੇ।
ਅੱਛਾ, ਆਪਾਂ ਹੀ ਲਿਆਂਦਾ?
ਆਪਾਂ ਹੱਕੇ ਹੀ, ਮਤਲਬ ਚਲਾਇਆ ਨਹੀਂ ਬੰਦੇ ਨੇ।
ਡਿਮਾਂਡ ਕੀ ਹੈ ਟਰੈਕਟਰ ਦੀ, ਐਂ ਦੱਸ ਹੁਣ।
ਇਹਦਾ 3 ਲੱਖ ਮੁੱਲ ਕਰੀ ਜਾਂਦੇ ਬਾਈ।
3 ਲੱਖ ਮੁੱਲ, ਮੌਕੇ ਤੇ ਕਿੰਨੇ ਦਾ ਹੋ ਜੂ?
ਬਾ ਮੌਕੇ ਤੇ 80,000 ਦਾ ਦੇ ਦਾਂਗੇ, ਹਾਂ ਨਾ।
ਚੱਕੋ ਮਿੱਤਰੋ।
ਹਾਂਜੀ।
2,80,000 ਦਾ ਟਰੈਕਟਰ ਬਣੂ, 7 ਮਾਡਲ ਆ, ਪੰਜਾਬ ਨੰਬਰ ਆ, ਸਾਰੇ ਸੀਲਡ ਹੈ, ਗਾਰੰਟੀ ਫੁੱਲ ਆ।
ਮਹਾਂ ਜੀ ਚਾਹੇ
ਇਹਦੀ ਸਰਵਿਸ ਕਰਾਉਣ ਦੀ ਲੋੜ ਪਊ ਜਾਂ ਕਿ ਕੋਈ
ਬਾਈ ਨਾ ਬੈਟਰੀ ਨਾ ਸਰਵਿਸ, ਕਾਹੇ ਦੀ ਲੋੜ ਨਹੀਂ, ਬੰਦਾ ਕੰਮ ਲੈ ਲੇ, 6 ਮਹੀਨਿਆਂ ਨੂੰ ਪੰਜੀ ਲੱਗੂ।
ਇਹਨੂੰ ਸਟਾਰਟ ਕਰਕੇ ਦਿਖਾਇਓ ਫਿਰ ਥੋੜਾ ਜਿਹਾ, ਮਾਰਿਓ ਕਰਾਂ ਸੈਲਫ ਇਹਦੀ। ਲੈ ਮਿੱਤਰੋ, ਹੁਣ ਆਪਾਂ ਵੜ ਕੇ ਵੀ ਦੇਖ ਲਈਏ, ਲੱਗਦੇ ਆ ਵੀ ਟਰੈਕਟਰ ਬਾਹਰੋਂ ਹੀ ਲਿਸਕਾ ਮਾਰਦਾ ਜਾਂ ਅੰਦਰੋਂ ਵੀ ਟਰੈਕਟਰ ਘੈਂਟ ਹੈ। ਹੈਂ, ਦੇਖਿਓ ਕਰਾਂ, ਹੈਂ, ਦੇਖ, ਕਰ ਦੇ ਬਾਈ ਬੰਦ ਕਰ ਦੇ। ਹੁਣ ਬਾਹਲੇ ਸੱਜਣ ਸੋਚਣਗੇ ਵੀ ਖੜਾ ਕਿੱਥੇ ਆ। ਮਿੱਤਰੋ, ਸ਼ਹਿਰ ਬਰਨਾਲੇ ਗਰਚਾ ਰੋਡ ਤੇ ਗਰੇਵਾਲ ਪੈਲਸ ਦੇ ਬਿਲਕੁਲ ਨੇੜੇ ਖੜਾ। ਨਾਂ ਬਾਈ ਦਾ ਕਰਮਜੀਤ ਹੈ ਤੇ ਨੰਬਰ ਬਾਈ ਦਾ ਕੈਪਸ਼ਨ ਦੇ ਵਿੱਚ ਹੈ, ਕਰੋ ਡਾਇਲ।